ਬਾਈ ਪੰਜਾਹ ਪਲਾਟ ਸਾਈਜ਼ ਦੀ Self-made ਕੋਠੀ ਤੁਹਾਡੇ ਲਈ ਬਹੁਤ ਸੋਹਣੀ ਆਪਾਂ ਜਲੰਧਰ ਦੇ ਵਿੱਚ ਲੈ ਕੇ ਆ ਗਏ ਆ। ਆਹ ਚੈੱਕ ਕਰੋ ਤੁਸੀਂ, ਕਿੰਨਾ ਸੋਹਣਾ ਇਹਦਾ ਐਲੀਵੇਸ਼ਨ ਆ। ਸੈਲਫ ਬਿਲਡ ਆ, ਜਿਨ੍ਹਾਂ ਨੂੰ ਚਾਹੀਦੀ ਹੁੰਦੀ ਹੈ, ਕਹਿੰਦੇ ਆ ਕਿ ਮੈਨੂੰ ਸੈਲਫ ਬਿਲਡ ਕਿਸੇ ਦੀ ਆਪਣੀ ਬਣੀ ਹੋਈ ਕੋਠੀ ਚਾਹੀਦੀ ਹੈ, ਉਹ ਹੈਗੀ ਹੈ ਇਹ। ਤੇ ਆਜੋ ਮੈਂ ਤੁਹਾਨੂੰ ਅੰਦਰੋਂ ਵਿਖਾਉਣਾ ਹੈ, ਬਹੁਤ ਸੋਹਣੀ ਬਣੀ ਹੋਈ ਹੈ। ਤੇ ਹੁਣ ਤੁਸੀਂ ਆਹ ਚੈੱਕ ਕਰੋ, ਖੁੱਲੀ ਪਾਰਕਿੰਗ ਦਿੱਤੀ ਗਈ ਹੈ। ਇੱਥੇ ਆਪਣਾ ਆ ਜਾਊਗਾ ਕਾਰ ਪਾਰਕਿੰਗ ਦੇ ਏਰੀਆ ਤੇ ਨਾਲੇ ਦੋ ਬਾਈਕ ਪਾਰਕਿੰਗ ਦਾ ਏਰੀਆ ਇੱਥੇ ਆ ਜਾਊਗਾ। ਆਹ ਚੈੱਕ ਕਰ ਲਓ ਤੁਸੀਂ ਤੇ ਡਾਊਨ ਸੀਲਿੰਗ ਚੈੱਕ ਕਰ ਲਓ। ਆਹ ਵੇਖੋ ਕਿੰਨੀ ਸੋਹਣੀ ਡਾਊਨ ਸੀਲਿੰਗ ਬਣੀ ਹੋਈ ਆ। ਆਹ ਵੇਖੋ, ਥੱਲੇ ਸਮਾਨ ਤੁਸੀਂ ਸਟੋਰ ਕਰ ਸਕਦੇ ਹੋ ਕੁਝ। ਆਹ ਚੈੱਕ ਕਰ ਲਓ। ਆਜੋ ਮੈਂ ਤੁਹਾਨੂੰ ਅੰਦਰੋਂ ਵਿਖਾਉਣਾ ਆ। ਤੇ ਫਰਨਿਸ਼ਡ ਕੋਠੀ ਰਹਿਣ ਵਾਲੀ ਆ। ਆਹ ਚੈੱਕ ਕਰ ਲਓ, ਸਾਹਮਣੇ ਇੱਕ ਵਿੰਡੋ ਦਿੱਤੀ ਗਈ ਆ। ਆਹ ਵੇਖ ਲਓ ਤੁਸੀਂ, ਇਹ ਆਪਣਾ ਲੋਬੀ ਦਾ ਏਰੀਆ ਆ ਜਾਊਗਾ ਐਂਟਰੈਂਸ ਤੇ। ਆਹ ਚੈੱਕ ਕਰ ਲਓ, ਜਸਟ ਲੈਫਟ ਹੈਂਡ ਤੇ ਆਪਣਾ ਆ ਜਾਊਗਾ ਟੀਵੀ ਪੈਨਲ। ਆਹ ਚੈੱਕ ਕਰ ਲਓ ਤੁਸੀਂ। ਤੇ ਉੱਪਰ ਤੁਸੀਂ ਡਾਊਨ ਸੀਲਿੰਗ ਚੈੱਕ ਕਰ ਲਓ, ਇਹਦੀ ਬਹੁਤ ਸੋਹਣੀ ਡਾਊਨ ਸੀਲਿੰਗ ਬਣੀ ਹੋਈ ਆ। ਆਹ ਵੇਖ ਲਓ। ਤੇ ਆਜੋ ਮੈਂ ਤੁਹਾਨੂੰ ਕਿਚਨ ਵਿਖਾ ਦਿੰਦਾ ਆ। ਇਹ ਹੈਗਾ ਆ ਵਾਲ ਮੋਲਡਿੰਗ ਆਪਣਾ ਲੋਬੀ ਤੇ। ਆਹ ਚੈੱਕ ਕਰ ਲਓ, ਉੱਪਰ ਡਾਊਨ ਸੀਲਿੰਗ ਤੇ ਆਪਣਾ ਹੈਗੀ ਹੈ ਕਿਚਨ। ਕਿਚਨ ਚੈੱਕ ਕਰ ਲਓ, ਖੁੱਲੀ ਤੇ ਵਧੀਆ ਕਿਚਨ ਬਣੀ ਹੋਈ ਹੈ। ਆਹ ਵੇਖ ਲਓ। ਆ ਜਾਓ ਮੈਂ ਤੁਹਾਨੂੰ ਫਸਟ ਬੈੱਡਰੂਮ ਵਿਖਾਉਣਾ ਆ। ਇਹ ਆਪਣਾ ਫਸਟ ਬੈੱਡਰੂਮ ਆ ਜਾਊਗਾ, ਫਰਨਿਸ਼ ਆ, ਬੈੱਡ ਤੁਹਾਨੂੰ ਨਾਲ ਦਿੱਤੇ ਜਾਣਗੇ। ਪਚਵੰਜਾ ਲੱਖ ਦਾ ਡਿਮਾਂਡ ਆ। ਆ ਚੈੱਕ ਕਰ ਲਓ ਉੱਪਰ ਦੀ ਡਾਊਨ ਸੀਲਿੰਗ, ਬੈੱਡ ਮੈਟਰੇਸ ਸਾਰਾ ਕੁਝ ਵਿੱਚ ਇਨਕਲੂਡ ਹੈਗਾ ਆ। ਆ ਤੁਸੀਂ ਆਪਣਾ ਵਾਰਡਰੋਬ ਚੈੱਕ ਕਰ ਲਓ, ਕਿੰਨੀ ਵੱਡੀ ਵਾਰਡਰੋਬਸ ਹੈਗੀ ਆ। ਆ ਚੈੱਕ ਕਰ ਲਓ, ਪ੍ਰੋਫਾਈਲ ਲਾਈਟ ਦੇ ਨਾਲ ਵਾਰਡਰੋਬਸ ਹੈਗੀ ਆ ਸਾਡੀ। ਪ੍ਰੋਫਾਈਲ ਲਾਈਟ ਬਹੁਤ ਅਟਰੈਕਟਿਵ ਲੱਗਦੀ ਆ ਤੇ ਈਜ਼ੀਲੀ ਕਲੋਜ਼ ਆ। ਐਚ ਡੀ ਐਮ ਆਰ ਦਾ ਸਾਰਾ ਬ੍ਰਾਂਡਡ ਕੰਮ ਯੂਜ਼ ਕੀਤਾ ਗਿਆ, ਬ੍ਰਾਂਡਡ ਕੰਮ ਹੋਇਆ ਵਾ। ਆ ਚੈੱਕ ਕਰ ਲਓ ਤੁਸੀਂ, ਵੇਖੋ ਕਿੰਨੀ ਸੋਹਣੀ ਲੱਗਦੀ ਆ। ਆ ਵੇਖੋ ਵਾਰਡਰੋਬਸ। ਆ ਜਾਓ, ਆ ਵੇਖੋ ਵਾਲ ਚੈੱਕ ਕਰੋ ਤੁਸੀਂ, ਕਿੰਨੀ ਸੋਹਣੀ ਵਾਲ ਬਣੀ ਹੋਈ ਆ। ਆ ਬੈੱਡਰੂਮ ਦਾ ਏਰੀਆ ਚੈੱਕ ਕਰ ਲਓ ਤੁਸੀਂ। ਆ ਜਾਓ ਮੈਂ ਤੁਹਾਨੂੰ ਆ ਵਿਖਾਉਣਾ ਆ। ਸਾਹਮਣੇ ਤੁਸੀਂ ਵਾਸ਼ਰੂਮ ਦਾ ਏਰੀਆ ਚੈੱਕ ਕਰ ਲਓ, ਤਿੰਨ ਵਾਸ਼ਰੂਮ ਹੈਗੇ ਆ, ਤਿੰਨ ਕਮਰੇ ਹੈਗੇ ਆ। ਤੇ ਆਹ ਸਾਹਮਣੇ ਤੁਸੀਂ ਐਲ ਈ ਡੀ ਪੈਨਲ ਦਾ ਏਰੀਆ ਵੇਖ ਲਓ, ਕਿੰਨਾ ਸੋਹਣਾ ਬਣਾ ਹੋਇਆ ਐਲ ਈ ਡੀ ਪੈਨਲ ਦਾ ਏਰੀਆ ਵਾ। ਆ ਜਾਓ ਮੈਂ ਤੁਹਾਨੂੰ ਕਾਮਨ ਤੇ ਤੁਹਾਡਾ ਸਭ ਤੋਂ ਪਹਿਲਾਂ O T S ਦਿਖਾ ਦਿੰਦਾ। ਸਾਹਮਣੇ ਜੀ ਵੇਖੋ O T S ਆ ਤੇ ਉਹ ਕਮਰੇ ਨਾਲ ਐਕਸੈਸ ਹੈਗੀ ਹੈ, ਜਿੱਥੇ ਤੁਸੀਂ ਵਾਸ਼ਿੰਗ ਮਸ਼ੀਨ ਲਾ ਸਕਦੇ ਹੋ। ਆਹ ਚੈੱਕ ਕਰ ਲਓ, ਆਹ ਵਾਸ਼ਰੂਮ ਅੱਜ ਤੱਕ ਨਹੀਂ ਯੂਜ਼ ਕੀਤਾ ਗਿਆ ਵਾ। ਆਹ ਚੈੱਕ ਕਰ ਲਓ ਤੁਸੀਂ, ਸਾਰਾ ਕੰਮ ਉਦਾਂ ਹੀ ਹੈਗਾ ਆ। ਓਨਰ ਨੂੰ ਇੱਥੇ ਆਏ ਹੋਏ ਚਾਰ ਮਹੀਨੇ ਹੋ ਗਏ ਆ, ਚਾਰ ਮੰਥ। ਤੇ ਆਹ ਸਾਹਮਣੇ ਤੁਸੀਂ ਵੇਖ ਲਓ, ਵਿੰਡੋ ਦਿੱਤੀ ਗਈ ਹੈ ਸਨਲਾਈਟ ਅੰਦਰ ਆਉਣ ਦੇ ਲਈ। ਆਜੋ ਮੈਂ ਤੁਹਾਨੂੰ ਦੂਜਾ ਬੈੱਡਰੂਮ ਵਿਖਾਉਣਾ ਹੈ।
ਇਹ ਆ ਜਾਊਗਾ ਆਪਣਾ ਦੂਜਾ ਬੈੱਡਰੂਮ। ਆ ਚੈੱਕ ਕਰ ਲਓ ਤੁਸੀਂ, ਕਿੰਨਾ ਸੋਹਣਾ ਬਣਾ ਹੋਇਆ ਵਾ। ਆ ਵੇਖੋ ਤੁਸੀਂ, ਤੇ ਨਾਲੇ ਪ੍ਰੋਫਾਈਲ ਲਾਈਟ ਵੀ ਚੈੱਕ ਕਰ ਲਓ ਤੁਸੀਂ, ਜਿਹੜੀ ਲਾਈਟਾਂ ਜਗਦੀਆਂ ਉਹ ਕਿੰਨੀ ਅਟਰੈਕਟਿਵ ਲੱਗਦੀ ਹੈ। ਆ ਵਾਰਡਰੋਬਸ ਤੁਸੀਂ ਵੇਖੋ, ਕਿੰਨੀ ਖੁੱਲੀ ਤੇ ਵੱਡੀ ਵਾਰਡਰੋਬਸ ਹੈਗੀ ਹੈ, ਬੰਦਾ ਵਿੱਚ ਬਹਿ ਜੇ ਇਹ 'ਚ। ਉੱਪਰ ਤੁਸੀਂ ਡਾਊਨ ਸੀਲਿੰਗ ਚੈੱਕ ਕਰ ਲਓ, ਡਾਊਨ ਸੀਲਿੰਗ ਕਿੰਨੀ ਸੋਹਣੀ ਹੈਗੀ ਆ। ਵੇਖੋ, ਤੇ ਆਹ ਸਾਹਮਣੇ ਵੇਖੋ, ਆ ਵਾਰਡਰੋਬ ਦਾ ਏਰੀਆ ਆ ਜਾਊਗਾ ਜੀ। ਆ ਚੈੱਕ ਕਰ ਲਓ ਤੁਸੀਂ। ਆ ਜਾਓ, ਮੈਂ ਤੁਹਾਨੂੰ ਉੱਪਰੋਂ ਵਿਖਾਉਣਾ ਆ। ਤੁਹਾਨੂੰ ਮੈਂ ਕਾਮਨ ਵਾਸ਼ਰੂਮ ਵਿਖਾਉਣਾ। ਇੱਥੇ ਆਪਣਾ ਕਾਮਨ ਵਾਸ਼ਰੂਮ ਆ। ਚੈੱਕ ਕਰ ਲਓ ਕਾਮਨ ਵਾਸ਼ਰੂਮ ਤੁਸੀਂ, ਕਿੰਨਾ ਸੋਹਣਾ ਬਣਾ ਹੋਇਆ ਵਾ। ਆ ਜਾਓ, ਮੈਂ ਤੁਹਾਨੂੰ ਕੋਠੀ ਤੋਂ ਉੱਪਰੋਂ ਵਿਖਾਉਣਾ ਹੈ ਕੋਠੀ। ਆਪਣਾ ਪੌੜੀ ਦਾ ਏਰੀਆ ਸਟੇਅਰ ਦਾ, ਆ ਚੈੱਕ ਕਰ ਲਓ ਤੁਸੀਂ। ਨਾਲ ਗ੍ਰਿਲ ਦਿੱਤੀ ਗਈ ਹੈ, ਬਹੁਤ ਮਜ਼ਬੂਤ ਸਟੇਨਲੈਸ ਸਟੀਲ ਦੀ ਗ੍ਰਿਲ ਯੂਜ਼ ਕੀਤੀ ਗਈ ਹੈ। ਆ ਸਾਹਮਣੇ ਤੁਸੀਂ ਐਲੀਵੇਸ਼ਨ ਚੈੱਕ ਕਰ ਲਓ, ਆਇਰਨ ਦਾ, ਐਮਐਸ ਦਾ ਐਲੀਵੇਸ਼ਨ ਦਾ ਪਾਰਟ ਹੈ। ਇਹ ਸਾਹਮਣੇ ਆਪਣੀ ਗ੍ਰਿਲ ਹੈਗੀ ਹੈ ਜੀ, ਆ ਵੇਖ ਲਓ। ਤੇ ਪ੍ਰੋਟੈਕਸ਼ਨ ਦੇ ਲਈ ਇੱਥੇ ਦਿੱਤਾ ਗਿਆ ਵਾ ਆਪਣਾ ਸਟੇਨਲੈਸ ਸਟੀਲ ਦਿੱਤੀ ਗਈ ਆ। ਆ ਚੈੱਕ ਕਰ ਲਓ ਤੁਸੀਂ ਪੋਰਚ ਦਾ ਏਰੀਆ ਓਪਨ ਦਾ, ਇੱਥੇ ਤੁਸੀਂ ਬਹਿ ਕੇ ਚਾਹ ਚੂ ਪੀ ਸਕਦੇ ਹੋ। ਆ ਜਾਓ, ਤੁਹਾਨੂੰ ਅੰਦਰੋਂ ਬੈੱਡਰੂਮ ਵਿਖਾਉਂਦੇ ਆ ਆਪਾਂ। ਇਹ ਜੀ ਆ ਜਾਊਗਾ ਆਪਣਾ ਤੀਜਾ ਬੈੱਡਰੂਮ। ਇੱਥੇ ਵੀ ਬੈੱਡ ਲੱਗਾ ਹੋਇਆ ਵਾ, ਇੱਦਾਂ ਹੀ ਤੁਹਾਨੂੰ ਬੈੱਡ ਲੱਗਾ ਦੇ ਦਿੱਤਾ ਜਾਊਗਾ। ਆ ਵੇਖੋ, ਆ ਚੈੱਕ ਕਰ ਲਓ ਉੱਪਰ ਦੀ ਡਾਊਨ ਸੀਲਿੰਗ। ਆ ਜਾਓ, ਮੈਂ ਤੁਹਾਨੂੰ ਥਰਡ ਬੈੱਡਰੂਮ ਦਾ ਵਾਸ਼ਰੂਮ ਵਿਖਾ ਦਿੰਦਾ ਬਾਹਰੋਂ। ਆ ਤੁਸੀਂ ਓਪਨ ਦਾ ਏਰੀਆ ਵੇਖ ਲਓ, ਸਾਹਮਣੇ ਆਪਣਾ ਵਾਸ਼ਰੂਮ ਆ ਜੀ। ਵਾਸ਼ਰੂਮ ਤਾਂ ਇਹਨਾਂ ਨੇ ਮਾੜਾ ਜਿਹਾ ਪਿੱਛੇ ਹਟ ਕੇ ਦਿੱਤਾ ਤਾਂ ਕਿ ਸਮੈਲ ਜਿਹੜੀ ਹੈਗੀ ਆ ਨਾ, ਉਹ ਕਮਰੇ ਦੇ ਵਿੱਚ ਨਾ ਆ ਜਾਏ। ਆ ਚੈੱਕ ਕਰ ਲਓ ਵਾਸ਼ਰੂਮ, ਵਧੀਆ ਵਾਸ਼ਰੂਮ ਦਾ ਫਿਟਿੰਗ ਯੂਜ਼ ਹੋਈ ਹੈ। ਆ ਚੈੱਕ ਕਰੋ, ਦੋ ਵਾਸ਼ਰੂਮ ਥੱਲੇ, ਇੱਕ ਵਾਸ਼ਰੂਮ ਉੱਪਰ। ਇਹ ਆ ਜਾਊਗਾ ਜੀ ਆਪਣਾ O T S ਦਾ ਏਰੀਆ, ਚੈੱਕ ਕਰ ਲਓ ਤੁਸੀਂ। ਪੰਜਾਹ ਲੱਖ ਦੀ ਡਿਮਾਂਡ ਹੈਗੀ ਆ, ਔਨ ਟੇਬਲ ਨੈਗੋਸ਼ੀਏਬਲ ਆ। ਇੱਕੀ ਬਾਈ ਪੰਜਾਹ ਦਾ ਪਲੋਟ ਸਾਈਜ਼ ਆ ਤੇ ਪੰਜ ਮਰਲੇ ਟੋਟਲ ਬਣਦੇ ਆ। ਵਡਾਲਾ ਚੌਕ ਨੀਅਰ ਇਹ ਕੋਠੀ ਪੈ ਜਾਂਦੀ ਆ, ਜਲੰਧਰ ਦੇ ਵਿੱਚ ਹੈਗੀ ਆ। ਜੇ ਤੁਹਾਨੂੰ ਇਹ ਚਾਹੀਦੀ ਹੈ ਤਾਂ ਮੈਨੂੰ ਕਾਲ ਕਰੋ ਨੌਂ ਤਿੰਨ ਤਿੰਨ ਪੰਜ ਤਿੰਨ ਨੌਂ ਛੇ ਸੱਤ ਦੋ ਚਾਰ ਤੇ। My name is Prince Yadav Ram. ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। Thank you for watching this video.